ਬਾਲੀਵੁੱਡ ਸਿੰਗਰ Neha Kakkar ਦਾ melbourne ਵਾਲਾ ਸ਼ੋਅ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਹੈ। ਦਰਅਸਲ ਇਸ ਸ਼ੋਅ ਦੇ ਵਿੱਚ ਲਾਈਵ ਕਨਸਰਟ ਦੌਰਾਨ Neha Kakkar ਜੋ ਆ ਆਪਣੇ ਕਨਸਰਟ 'ਚ Late ਪਹੁੰਚਦੀ ਆ, ਉਹ ਵੀ ਤਿੰਨ ਘੰਟੇ, ਜਿਸ ਤੋਂ ਬਾਅਦ ਅ, ਕਾਫੀ ਸਾਰੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਫੈਨਸ ਜੋ ਆ Neha Kakkar ਨੂੰ ਟਰੋਲ ਕਰਦੇ ਆ, ਟਾਰਗੇਟ ਕਰਦੇ ਹੋਏ ਨਜ਼ਰ ਆਉਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਆਪਣੇ ਘਰ ਵਾਪਸ ਲੌਟ ਜਾਓ। ਜਿਸ ਤੋਂ ਬਾਅਦ Neha Kakkar ਜੋ ਆ ਜਦੋਂ ਸਟੇਜ ਤੇ ਤਿੰਨ ਘੰਟੇ Late ਪਹੁੰਚਦੀ ਆ ਤੇ ਉਹ ਰੋਣਾ ਵੀ ਸ਼ੁਰੂ ਕਰ ਦਿੰਦੀ ਹੈ, ਜਿਸ ਤੋਂ ਬਾਅਦ ਇਹ ਕਨਸਰਟ ਜੋ ਸੀਗਾ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਸੀਗਾ। ਤੇ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਤਾਂ ਉਹਨਾਂ ਨੂੰ ਖੂਬ ਟਰੋਲ ਕੀਤਾ ਗਿਆ ਤੇ ਇਸ ਦੌਰਾਨ ਉਹਨਾਂ ਦੇ ਭਰਾ ਟੋਨੀ ਕੱਕੜ ਜੋ ਆ ਉਹਨਾਂ ਦੀ ਸਪੋਰਟ ਦੇ ਵਿੱਚ ਵੀ ਆਏ ਸੀਗੇ। ਤੇ ਦੱਸ ਦਈਏ ਕਿ ਹੁਣ Neha Kakkar ਦੇ ਵੱਲੋਂ ਵੀ ਇਸ ਕਨਸਰਟ ਨੂੰ ਲੈ ਕੇ ਜੋ ਆਪਣੀ ਚੁੱਪੀ ਤੋੜ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਸੱਚਾਈ ਦਾ ਇੰਤਜ਼ਾਰ ਕਰੋ, ਤੁਹਾਨੂੰ ਅ, ਜਲਦੀ ਪਤਾ ਲੱਗ ਜਾਵੇਗਾ ਔਰ ਇੰਨੀ ਜਲਦੀ Judge ਕਰਨ ਤੇ ਤੁਸੀਂ ਪਛਤਾਵੋਗੇ। ਤੇ ਇਸ ਪੋਸਟ ਦੇ ਨਾਲ ਉਹਨਾਂ ਦੇ ਵੱਲੋਂ ਇੱਕ ਸੈਡ ਇਮੋਜੀ ਸ਼ੇਅਰ ਕੀਤਾ ਗਿਆ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਟੋਨੀ ਕੱਕੜ ਦੇ ਵੱਲੋਂ ਵੀ ਇੰਸਟਾਗ੍ਰਾਮ ਹੈਂਡਲ ਤੇ ਆਪਣੀ ਭੈਣ ਨੂੰ ਸਪੋਰਟ ਕਰਦੇ ਹੋਇਆ ਇੱਕ ਪੋਸਟ ਲਿਖੀ ਗਈ ਸੀ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ ਸੀਗਾ ਕਿ ਮੰਨ ਲਵੋ ਮੈਂ ਕਿਸੇ ਪ੍ਰੋਗਰਾਮ ਦੇ ਲਈ ਕਿਸੇ ਸ਼ਹਿਰ ਦੇ ਵਿੱਚ ਇਨਵਾਈਟਡ ਹਾਂ ਅਤੇ ਉੱਥੇ ਸਾਰੀ ਅ, ਜੋ ਅ, ਵਿਵਸਥਾ ਹੁੰਦੀ ਉਸ ਦੀ ਜ਼ਿੰਮੇਵਾਰੀ ਲੈਂਦਾ ਹਾਂ ਅਤੇ ਹੋਟਲ ਤੋਂ ਲੈ ਕੇ ਕਾਰ, ਏਅਰਪੋਰਟ ਪਿਕਅਪ ਤੱਕ ਸਾਰੀ ਜ਼ਿੰਮੇਵਾਰੀ ਮੇਰੀ ਹੁੰਦੀ ਆ, ਪਰ ਤੁਸੀਂ ਉੱਥੇ Late ਪਹੁੰਚਦੇ ਹੋ ਤੇ ਤੁਹਾਨੂੰ ਬਾਅਦ ਵਿੱਚ ਪਤਾ ਲੱਗਦਾ ਹੈ ਕਿ ਕੁਝ ਵੀ ਬੁੱਕ ਨਹੀਂ ਕੀਤਾ ਗਿਆ, ਏਅਰਪੋਰਟ ਤੇ ਤੁਹਾਨੂੰ ਕੋਈ ਕਾਰ ਲੈਣ ਨਹੀਂ ਆਈ, ਨਾ ਹੀ ਕੋਈ ਹੋਟਲ ਬੁੱਕ ਕੀਤਾ ਗਿਆ ਤੇ ਨਾ ਹੀ ਕੋਈ ਟਿਕਟ ਹੈ। ਅਜਿਹੀ ਹਾਲਾਤ ਦੇ ਵਿੱਚ ਤੁਸੀਂ ਕਿਸ ਨੂੰ ਦੋਸ਼ੀ ਠਹਿਰਾਓਗੇ? ਤਾਂ ਇਹ ਪੋਸਟ ਜੋ ਸੀਗੀ Neha Kakkar ਦੇ ਭਰਾ ਦੇ ਵੱਲੋਂ ਜੋ ਸੀਗੀ ਸ਼ੇਅਰ ਕੀਤੀ ਗਈ ਸੀਗੀ, ਜਦੋਂ ਲੋਕ ਜੋ ਸੀ Neha Kakkar ਨੂੰ ਟਰੋਲ ਕਰ ਰਹੇ ਸੀਗੇ। ਤਾਂ ਹੁਣ Neha Kakkar ਦੇ ਵੱਲੋਂ ਵੀ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਤੁਸੀਂ ਮੈਨੂੰ ਬਹੁਤ ਜਲਦੀ Judge ਕੀਤਾ, ਪਰ ਜਦੋਂ ਤੁਹਾਨੂੰ ਪੂਰੀ ਸੱਚਾਈ ਪਤਾ ਲੱਗੇਗੀ ਤਾਂ ਉਸ ਤੋਂ ਬਾਅਦ ਤੁਹਾਨੂੰ ਰਿਗਰੈਟ ਜੋ ਆ ਜ਼ਰੂਰ ਹੋਵੇਗਾ। Neha Kakkar ਦੀ ਗੱਲ ਕਰੀਏ ਤਾਂ ਅਕਸਰ ਆਪਣੇ ਸੋਸ਼ਲ ਮੀਡੀਆ ਉੱਤੇ ਵੀ ਕਾਫੀ ਐਕਟਿਵ ਰਹਿੰਦੇ ਆ। ਉਹਨਾਂ ਦੇ ਗਾਣੇ ਜੋ ਆ ਬਾਲੀਵੁੱਡ ਦੇ ਅ, ਵਿੱਚ ਕਾਫੀ ਜ਼ਿਆਦਾ ਪਸੰਦ ਕੀਤੇ ਜਾਂਦੇ ਆ, ਲੋਕ ਵੀ ਉਹਨਾਂ ਦੇ ਗੀਤਾਂ ਨੂੰ ਸੁਣਨਾ ਕਾਫੀ ਪਸੰਦ ਕਰਦੇ ਆ।